ਦੂਜੇ ਪਾਸੇ ਜੇ ਅਸੀਂ ਇੱਕ ਹੋਰ ਪਰਸਪੈਕਟਿਵ ਦੇਖੀਏ, ਬਲਜਿੰਦਰ ਮੈਮ ਹੁਣਾਂ ਨਾਲ ਵੀ ਗੱਲ ਕਰ ਰਹੇ ਸੀ ਕਿ ਇੱਕ ਛੋਟਾ ਜਿਹਾ ਰੀਜ਼ਨ ਇਹ ਆ ਵੀ ਸਪਰੈਸ਼ਨ ਵੀ ਰੀਜ਼ਨ ਆ, ਵੀ ਪਹਿਲਾਂ ਕੁੜੀਆਂ ਨੂੰ ਸਪਰੈਸ ਕੀਤਾ ਜਾਂਦਾ ਸੀਗਾ, ਹਨਾ, ਤੇ ਸ਼ਾਇਦ ਹੁਣ ਇਸ ਲਈ ਇਦਾਂ ਹੋ ਰਿਹਾ ਵਾ। ਔਨ the other side ਅਸੀਂ ਇਹ ਵੀ ਦੇਖਿਆ ਕਿ ਜਿਹੜੀਆਂ ਕੁੜੀਆਂ ਜਿਸ ਏਜ ਦੇ ਵਿੱਚ ਬਾਹਰ ਜਾਂਦੀਆਂ ਨੇ, ਆਫਟਰ ਪਲੱਸ 2 ਜਾਂ ਆਫਟਰ ਬੀਏ ਇਮੀਡੀਏਟਲੀ ਜਦੋਂ ਚੱਲ ਜਾਂਦੇ ਨੇ, ਕਾਈਂਡ ਆਫ ਇੱਕ ਇਮੈਚੁਰਿਟੀ ਹੁੰਦੀ ਆ। ਫਿਰ ਜਦੋਂ ਉੱਥੇ ਜਾ ਕੇ ਕੋਈ ਚੋਇਸਿਸ ਚੇਂਜ ਹੁੰਦੀਆਂ ਆ ਬੰਦੇ ਦੀਆਂ ਤਾਂ ਮਨ ਚੇਂਜ ਹੋ ਜਾਂਦਾ ਆ। ਤੁਹਾਨੂੰ ਲੱਗਦਾ ਵੀ ਇਹਨਾਂ ਦੋ ਰੀਜ਼ਨਸ ਦੇ ਵਿੱਚੋਂ ਵੀ ਜ਼ਿਆਦਾਤਰ ਰੀਜ਼ਨਸ ਹੈਗੇ ਨੇ ਇਹੋ ਜਿਹੇ ਕੇਸਿਸ ਦੇ?
ਹਾਂ, ਮੰਨ ਲਓ ਤੁਸੀਂ ਸਪਰੈਸ਼ਨ ਮੰਨ ਲਓ, ਘਰਦਿਆਂ ਦੀ ਸਪਰੈਸ਼ਨ ਹੋ ਗਈ, ਘਰਦਿਆਂ ਨੇ ਧੱਕਾ ਕੀਤਾ, ਕਿਸੇ ਨਾਲ ਵਿਆਹ ਕਰਤਾ। ਤੁਸੀਂ 12th 'ਚ ਇੱਥੇ ਪੜ੍ਹਦੇ ਸੀ, ਤੁਹਾਨੂੰ ਪਿੰਡ ਤੋਂ ਬਾਹਰ ਵੀ ਨਹੀਂ ਸੀ ਜਾਣ ਦਿੱਤਾ ਜਾਂਦਾ, ਤੁਸੀਂ ਕੈਨੇਡਾ ਪਹੁੰਚ ਗਏ, ਤੁਹਾਨੂੰ ਐਕਸਪੋਜ਼ਰ ਮਿਲ ਗਿਆ, ਇੱਕੋ ਦਮ ਮਿਲ ਗਿਆ, ਸਾਰਾ ਕੁਝ ਠੀਕ ਆ, ਸਾਰਾ ਸਾਰਾ ਚਲੋ ਮੰਨ ਲਈ, ਸਾਰੀ ਗੱਲ ਮੰਨ ਲਈ ਹੈ ਨਾ, ਵਿਆਹ ਹੋ ਗਿਆ, ਤੁਸੀਂ ਬਾਹਰ ਚਲੇ ਗਏ, ਤੁਹਾਡੇ ਤੇ ਪੈਸਾ ਕਿਸੇ ਨੇ ਲਾਤਾ। ਇਹ ਚੀਜ਼ ਨੂੰ ਤੁਸੀਂ ਇਦਾਂ ਕਿਵੇਂ ਜਸਟੀਫਾਈ ਕਰ ਸਕਦੇ ਹੋ ਵੀ ਮੁੜ ਕੇ ਚਲੋ because I was suppressed, ਹੁਣ ਮੇਰੀ ਵਾਰੀ, ਚਲੋ ਧੋਖਾ ਦਈਏ?
<laughs>
ਇਹ ਕੋਈ ਜਸਟੀਫਿਕੇਸ਼ਨ ਨਹੀਂ ਹੋਈ। ਜੇ ਤੁਸੀਂ ਸਾਲੋ ਸਾਲ ਦਬੇ ਹੋ, ਤੁਹਾਡੇ 'ਚ ਤੇ ਫਿਰ ਬਾਕੀਆਂ 'ਚ ਕੀ ਫਰਕ ਰਹਿ ਗਿਆ? ਤੁਸੀਂ ਵੀ ਦਬਾਉਣ ਲੱਗ ਗਏ, ਤੁਸੀਂ ਵੀ ਧੋਖਾ ਦੇਣ ਲੱਗ ਗਏ। ਉੱਥੇ ਤਾਂ ਹੱਦ ਹੋ ਜਾਂਦੀ ਹੈ ਨਾ ਜਦੋਂ ਤੁਸੀਂ ਕਿਸੇ ਦੀ ਮੌਤ ਦੇ ਜ਼ਿੰਮੇਵਾਰੀ ਬਣ ਗਏ, ਉਹਨੂੰ ਤੁਸੀਂ ਕਿਸੇ ਤਰੀਕੇ ਜਸਟੀਫਾਈ ਨਹੀਂ ਕਰ ਸਕਦੇ। ਤੁਹਾਡੇ ਤੇ 15 ਸਾਲ ਤਸ਼ੱਦਦ ਹੋਇਆ, ਤੁਹਾਡੇ ਪੇਰੈਂਟਸ ਨੇ ਤੁਹਾਡੇ ਤੇ ਤਸ਼ੱਦਦ ਕੀਤਾ, ਆਪਣੇ ਪੇਰੈਂਟਸ ਨੇ, ਫਿਰ ਤੁਸੀਂ ਕਿਸੇ ਹੋਰ ਦਾ ਜਵਾਕ ਜਿਹੜਾ ਵਾ, ਹੋਰ ਦਾ ਜਿਹੜਾ ਮੁੰਡਾ ਵਾ, ਉਹਨੂੰ ਬਲੰਟਲੀ ਉਸ ਚੀਜ਼ ਦਾ ਸਾਰਾ ਗੁੱਸਾ ਉਹਦੇ ਤੇ ਕੱਢ ਰਹੇ ਹੋ। ਇਹ ਜਸਟੀਫਾਈਡ ਹੀ ਹੈ ਨਹੀਂ।
ਅਸੀਂ ਪ੍ਰੋਬਲਮਸ ਦੀ ਗੱਲ ਕੀਤੀ ਕਿ ਇਸ ਫਿਲਮ ਦੇ ਵਿੱਚ ਕੋਈ ਹਲਕਾ ਜਿਹਾ ਜਾਂ ਕੁਝ ਪਰਸੈਂਟੇਜ ਤੱਕ ਸੋਲਿਊਸ਼ਨ ਦੇਖਣ ਨੂੰ ਮਿਲੇਗਾ ਵੀ ਇਹ ਪ੍ਰੋਬਲਮ ਹੈਗੀ ਆ? ਸਾਨੂੰ ਟੀਜ਼ਰ ਤੋਂ ਵੀ ਪਤਾ ਲੱਗਿਆ, ਅਸੀਂ ਇੰਟਰਵਿਊਜ਼ ਦੇ ਵਿੱਚ ਵੀ ਗੱਲ ਕੀਤੀ ਕਿ ਇਹ ਪ੍ਰੋਬਲਮ ਆ ਸਾਡੀ ਸੁਸਾਇਟੀ ਦੀ, ਇਦਾਂ ਹੁੰਦਾ ਆ ਰਿਹਾ ਆ, ਬਟ ਸੋਲਿਊਸ਼ਨ ਦੀ ਗੱਲ ਕਿਤੇ ਹੈ ਹੋਊਗੀ ਫਿਲਮ ਦੇ ਵਿੱਚ?
ਸੋਲਿਊਸ਼ਨ ਸੁਸਾਇਟੀ ਨੇ ਕੱਢਣਾ ਵਾ, ਅਸੀਂ ਕੁਐਸਚਨ ਦੇ ਸਕਦੇ ਹਾਂ। ਆਪਾਂ ਤਾਂ ਕੁਐਸਚਨ ਹੀ ਨਹੀਂ ਪੁੱਟ ਕੀਤਾ ਇੰਨੇ ਸਾਲਾਂ 'ਚ, ਮੈਨੂੰ ਲੱਗਦਾ ਆਪਾਂ ਕੁਐਸਚਨ ਹੀ ਨਹੀਂ ਰਾਈਜ਼ ਹੋਇਆ ਇੱਥੇ ਕਿਤੇ। ਆਪਾਂ ਹੁਣ ਬੈਠ ਕੇ ਐਂ ਗੱਲ ਕਰ ਰਹੇ ਹਾਂ, ਇਸ ਮੁੱਦੇ ਤੇ ਗੱਲ ਹੀ ਨਹੀਂ ਹੋਈ ਯਾਰ ਇੰਨੇ ਸਾਲਾਂ ਦੇ ਵਿੱਚ। 4 ਹੋ ਗਏ, 5 ਹੋ ਗਏ, 7 ਸਾਲ ਹੋ ਗਏ ਮੁੰਡਿਆਂ ਦਾ ਮਰਨਾ, ਕੋਈ ਐਕਸੀਡੈਂਟ 'ਚ ਮਰ ਗਿਆ ਯਾਰ, ਕਿਸੇ ਦਾ ਕੋਈ ਵੱਧ ਤੋਂ ਵੱਧ ਜੋ ਹੋਰ ਡਰੱਗ ਓਵਰਡੋਜ਼ ਨਾਲ ਵੀ ਮਰ ਗਿਆ। ਆਹ ਕੀ ਰੀਜ਼ਨ ਹੋਇਆ ਕਿ ਕੁੜੀ ਧੋਖਾ ਦੇ ਗਈ, ਕੁੜੀ ਨੇ ਬਾਹਰ ਨਹੀਂ ਬੁਲਾਇਆ? ਇਹ ਤੁੱਕ ਹੀ ਨਹੀਂ ਬਣਦਾ। ਇਹਦੇ ਤੇ ਤਾਂ ਗੱਲ 5 ਸਾਲ 7 ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਆਪਾਂ ਐਂ ਬੈਠੇ ਆ ਨਾ, ਜਿਹੜੇ ਚਿੰਤਕ ਹੁੰਦੇ ਆ ਸੁਸਾਇਟੀ ਦੇ, ਕੋਈ ਐਕਟਿਵਿਸਟ ਹੁੰਦੇ ਆ, ਮੀਡੀਆ ਹੁੰਦਾ, ਜੁਡੀਸ਼ਰੀ ਹੁੰਦੀ ਆ, ਉਹਨਾਂ ਨੂੰ ਬੈਠ ਕੇ ਇਹਦੇ ਤੇ ਗੱਲ ਕਰਨੀ ਚਾਹੀਦੀ ਸੀ। ਅਸੀਂ ਫਿਲਮ ਦੇ ਥਰੂ ਜਿੰਨਾ ਕਰ ਸਕਦੇ ਹਾਂ, ਜਿੰਨੀ ਸਾਡੀ ਲਿਬਰਟੀ ਆ, ਉਨੀ ਅਸੀਂ ਕੀਤੀ ਹੈ।
ਦੂਜੇ ਪਾਸੇ ਜੇ ਅਸੀਂ ਇੱਕ ਹੋਰ ਪਰਸਪੈਕਟਿਵ ਦੇਖੀਏ, ਬਲਜਿੰਦਰ ਮੈਮ ਹੁਣਾਂ ਨਾਲ ਵੀ ਗੱਲ ਕਰ ਰਹੇ ਸੀ ਕਿ ਇੱਕ ਛੋਟਾ ਜਿਹਾ ਰੀਜ਼ਨ ਇਹ ਆ ਵੀ ਸਪਰੈਸ਼ਨ ਵੀ ਰੀਜ਼ਨ ਆ, ਵੀ ਪਹਿਲਾਂ ਕੁੜੀਆਂ ਨੂੰ ਸਪਰੈਸ ਕੀਤਾ ਜਾਂਦਾ ਸੀਗਾ, ਹਨਾ, ਤੇ ਸ਼ਾਇਦ ਹੁਣ ਇਸ ਲਈ ਇਦਾਂ ਹੋ ਰਿਹਾ ਵਾ। ਔਨ the other side ਅਸੀਂ ਇਹ ਵੀ ਦੇਖਿਆ ਕਿ ਜਿਹੜੀਆਂ ਕੁੜੀਆਂ ਜਿਸ ਏਜ ਦੇ ਵਿੱਚ ਬਾਹਰ ਜਾਂਦੀਆਂ ਨੇ, ਆਫਟਰ ਪਲੱਸ 2 ਜਾਂ ਆਫਟਰ ਬੀਏ ਇਮੀਡੀਏਟਲੀ ਜਦੋਂ ਚੱਲ ਜਾਂਦੇ ਨੇ, ਕਾਈਂਡ ਆਫ ਇੱਕ ਇਮੈਚੁਰਿਟੀ ਹੁੰਦੀ ਆ। ਫਿਰ ਜਦੋਂ ਉੱਥੇ ਜਾ ਕੇ ਕੋਈ ਚੋਇਸਿਸ ਚੇਂਜ ਹੁੰਦੀਆਂ ਆ ਬੰਦੇ ਦੀਆਂ ਤਾਂ ਮਨ ਚੇਂਜ ਹੋ ਜਾਂਦਾ ਆ। ਤੁਹਾਨੂੰ ਲੱਗਦਾ ਵੀ ਇਹਨਾਂ ਦੋ ਰੀਜ਼ਨਸ ਦੇ ਵਿੱਚੋਂ ਵੀ ਜ਼ਿਆਦਾਤਰ ਰੀਜ਼ਨਸ ਹੈਗੇ ਨੇ ਇਹੋ ਜਿਹੇ ਕੇਸਿਸ ਦੇ?
ਹਾਂ, ਮੰਨ ਲਓ ਤੁਸੀਂ ਸਪਰੈਸ਼ਨ ਮੰਨ ਲਓ, ਘਰਦਿਆਂ ਦੀ ਸਪਰੈਸ਼ਨ ਹੋ ਗਈ, ਘਰਦਿਆਂ ਨੇ ਧੱਕਾ ਕੀਤਾ, ਕਿਸੇ ਨਾਲ ਵਿਆਹ ਕਰਤਾ। ਤੁਸੀਂ 12th 'ਚ ਇੱਥੇ ਪੜ੍ਹਦੇ ਸੀ, ਤੁਹਾਨੂੰ ਪਿੰਡ ਤੋਂ ਬਾਹਰ ਵੀ ਨਹੀਂ ਸੀ ਜਾਣ ਦਿੱਤਾ ਜਾਂਦਾ, ਤੁਸੀਂ ਕੈਨੇਡਾ ਪਹੁੰਚ ਗਏ, ਤੁਹਾਨੂੰ ਐਕਸਪੋਜ਼ਰ ਮਿਲ ਗਿਆ, ਇੱਕੋ ਦਮ ਮਿਲ ਗਿਆ, ਸਾਰਾ ਕੁਝ ਠੀਕ ਆ, ਸਾਰਾ ਸਾਰਾ ਚਲੋ ਮੰਨ ਲਈ, ਸਾਰੀ ਗੱਲ ਮੰਨ ਲਈ ਹੈ ਨਾ, ਵਿਆਹ ਹੋ ਗਿਆ, ਤੁਸੀਂ ਬਾਹਰ ਚਲੇ ਗਏ, ਤੁਹਾਡੇ ਤੇ ਪੈਸਾ ਕਿਸੇ ਨੇ ਲਾਤਾ। ਇਹ ਚੀਜ਼ ਨੂੰ ਤੁਸੀਂ ਇਦਾਂ ਕਿਵੇਂ ਜਸਟੀਫਾਈ ਕਰ ਸਕਦੇ ਹੋ ਵੀ ਮੁੜ ਕੇ ਚਲੋ because I was suppressed, ਹੁਣ ਮੇਰੀ ਵਾਰੀ, ਚਲੋ ਧੋਖਾ ਦਈਏ?
<laughs>
ਇਹ ਕੋਈ ਜਸਟੀਫਿਕੇਸ਼ਨ ਨਹੀਂ ਹੋਈ। ਜੇ ਤੁਸੀਂ ਸਾਲੋ ਸਾਲ ਦਬੇ ਹੋ, ਤੁਹਾਡੇ 'ਚ ਤੇ ਫਿਰ ਬਾਕੀਆਂ 'ਚ ਕੀ ਫਰਕ ਰਹਿ ਗਿਆ? ਤੁਸੀਂ ਵੀ ਦਬਾਉਣ ਲੱਗ ਗਏ, ਤੁਸੀਂ ਵੀ ਧੋਖਾ ਦੇਣ ਲੱਗ ਗਏ। ਉੱਥੇ ਤਾਂ ਹੱਦ ਹੋ ਜਾਂਦੀ ਹੈ ਨਾ ਜਦੋਂ ਤੁਸੀਂ ਕਿਸੇ ਦੀ ਮੌਤ ਦੇ ਜ਼ਿੰਮੇਵਾਰੀ ਬਣ ਗਏ, ਉਹਨੂੰ ਤੁਸੀਂ ਕਿਸੇ ਤਰੀਕੇ ਜਸਟੀਫਾਈ ਨਹੀਂ ਕਰ ਸਕਦੇ। ਤੁਹਾਡੇ ਤੇ 15 ਸਾਲ ਤਸ਼ੱਦਦ ਹੋਇਆ, ਤੁਹਾਡੇ ਪੇਰੈਂਟਸ ਨੇ ਤੁਹਾਡੇ ਤੇ ਤਸ਼ੱਦਦ ਕੀਤਾ, ਆਪਣੇ ਪੇਰੈਂਟਸ ਨੇ, ਫਿਰ ਤੁਸੀਂ ਕਿਸੇ ਹੋਰ ਦਾ ਜਵਾਕ ਜਿਹੜਾ ਵਾ, ਹੋਰ ਦਾ ਜਿਹੜਾ ਮੁੰਡਾ ਵਾ, ਉਹਨੂੰ ਬਲੰਟਲੀ ਉਸ ਚੀਜ਼ ਦਾ ਸਾਰਾ ਗੁੱਸਾ ਉਹਦੇ ਤੇ ਕੱਢ ਰਹੇ ਹੋ। ਇਹ ਜਸਟੀਫਾਈਡ ਹੀ ਹੈ ਨਹੀਂ।
ਅਸੀਂ ਪ੍ਰੋਬਲਮਸ ਦੀ ਗੱਲ ਕੀਤੀ, ਕਿ ਇਸ ਫਿਲਮ ਦੇ ਵਿੱਚ ਕੋਈ ਹਲਕਾ ਜਿਹਾ ਜਾਂ ਕੁਝ ਪਰਸੈਂਟੇਜ ਤੱਕ ਸੋਲਿਊਸ਼ਨ ਦੇਖਣ ਨੂੰ ਮਿਲੇਗਾ ਵੀ ਇਹ ਪ੍ਰੋਬਲਮ ਹੈਗੀ ਆ? ਸਾਨੂੰ ਟੀਜ਼ਰ ਤੋਂ ਵੀ ਪਤਾ ਲੱਗਿਆ, ਅਸੀਂ ਇੰਟਰਵਿਊਜ਼ ਦੇ ਵਿੱਚ ਵੀ ਗੱਲ ਕੀਤੀ ਕਿ ਇਹ ਪ੍ਰੋਬਲਮ ਆ ਸਾਡੀ ਸੁਸਾਇਟੀ ਦੀ, ਇਦਾਂ ਹੁੰਦਾ ਆ ਰਿਹਾ ਆ, ਬਟ ਸੋਲਿਊਸ਼ਨ ਦੀ ਗੱਲ ਕਿਤੇ ਹੈ ਹੋਊਗੀ ਫਿਲਮ ਦੇ ਵਿੱਚ?
ਸੋਲਿਊਸ਼ਨ ਸੁਸਾਇਟੀ ਨੇ ਕੱਢਣਾ ਵਾ, ਅਸੀਂ ਕੁਐਸਚਨ ਦੇ ਸਕਦੇ ਹਾਂ। ਆਪਾਂ ਤਾਂ ਕੁਐਸਚਨ ਹੀ ਨਹੀਂ ਪੁੱਟ ਕੀਤਾ ਇੰਨੇ ਸਾਲਾਂ 'ਚ, ਮੈਨੂੰ ਲੱਗਦਾ ਆਪਾਂ ਕੁਐਸਚਨ ਹੀ ਨਹੀਂ ਰਾਈਜ਼ ਹੋਇਆ ਇੱਥੇ ਕਿਤੇ। ਆਪਾਂ ਹੁਣ ਬੈਠ ਕੇ ਐਂ ਗੱਲ ਕਰ ਰਹੇ ਹਾਂ, ਇਸ ਮੁੱਦੇ ਤੇ ਗੱਲ ਹੀ ਨਹੀਂ ਹੋਈ ਯਾਰ ਇੰਨੇ ਸਾਲਾਂ ਦੇ ਵਿੱਚ। 4 ਹੋ ਗਏ, 5 ਹੋ ਗਏ, 7 ਸਾਲ ਹੋ ਗਏ ਮੁੰਡਿਆਂ ਦਾ ਮਰਨਾ, ਕੋਈ ਐਕਸੀਡੈਂਟ 'ਚ ਮਰ ਗਿਆ ਯਾਰ, ਕਿਸੇ ਦਾ ਕੋਈ ਵੱਧ ਤੋਂ ਵੱਧ ਜੋ ਹੋਰ ਡਰੱਗ ਓਵਰਡੋਜ਼ ਨਾਲ ਵੀ ਮਰ ਗਿਆ। ਆਹ ਕੀ ਰੀਜ਼ਨ ਹੋਇਆ ਕਿ ਕੁੜੀ ਧੋਖਾ ਦੇ ਗਈ, ਕੁੜੀ ਨੇ ਬਾਹਰ ਨਹੀਂ ਬੁਲਾਇਆ? ਇਹ ਤੁੱਕ ਹੀ ਨਹੀਂ ਬਣਦਾ। ਇਹਦੇ ਤੇ ਤਾਂ ਗੱਲ 5 ਸਾਲ 7 ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਆਪਾਂ ਐਂ ਬੈਠੇ ਆ ਨਾ, ਜਿਹੜੇ ਚਿੰਤਕ ਹੁੰਦੇ ਆ ਸੁਸਾਇਟੀ ਦੇ, ਕੋਈ ਐਕਟਿਵਿਸਟ ਹੁੰਦੇ ਆ, ਮੀਡੀਆ ਹੁੰਦਾ, ਜੁਡੀਸ਼ਰੀ ਹੁੰਦੀ ਆ, ਉਹਨਾਂ ਨੂੰ ਬੈਠ ਕੇ ਇਹਦੇ ਤੇ ਗੱਲ ਕਰਨੀ ਚਾਹੀਦੀ ਸੀ। ਅਸੀਂ ਫਿਲਮ ਦੇ ਥਰੂ ਜਿੰਨਾ ਕਰ ਸਕਦੇ ਆ, ਜਿੰਨੀ ਸਾਡੀ ਲਿਬਰਟੀ ਆ, ਉਨੀ ਅਸੀਂ ਕੀਤੀ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।